ਮਜੀਠਾ ਤਾਂ ਨਿਕਲ ਕੇ ਨਹੀਂ ਆਇਆ, ਮਜੀਠੇ ਵਾਲਿਆਂ ਨੇ ਤਾਂ ਬੰਦ ਕਰਤੀਆਂ ਆਪਦੀਆਂ ਦੁਕਾਨਾਂ। ਜਿੰਨਾ ਕੱਲ੍ਹ ਉਹਨੇ ਆ ਕੇ ਮਜੀਠੇ ਸ਼ਹਿਰ ਦਾ ਨੁਕਸਾਨ ਕੀਤਾ, ਮੈਂ ਤੁਹਾਨੂੰ ਕੱਲ੍ਹ ਸ਼ਹਿਰ ਵਾਲਿਆਂ ਦੀ ਗੱਲ ਦੱਸ ਰਿਹਾ। ਪਹਿਲਾਂ ਤਾਂ ਮੈਂ ਮਜੀਠੇ ਨਿਵਾਸੀਆਂ ਦਾ ਧੰਨਵਾਦ ਕਰਦਾ, ਉਹ ਵੈਸੇ ਹੀ ਨਹੀਂ ਇਹੋ ਜਿਹੇ ਸ਼ਰਾਬੀ ਦੇ ਮੂੰਹ ਲੱਗਦੇ, ਤਦੇ ਸਾਨੂੰ ਵਾਰ-ਵਾਰ ਜਿਤਾਉਂਦੇ। ਉਹਨਾਂ ਨੂੰ ਪਤਾ ਕਿ ਇਹ ਖੋਖਲੇ ਬੰਦੇ ਆ, ਜਿਹੜਾ ਆਪਦੀ ਘਰ ਦੀ ਦਾ ਨਹੀਂ ਹੋਇਆ, ਆਪਦੀ ਬੇਟੀ ਦਾ ਨਹੀਂ ਹੋਇਆ, ਆਪਦੀ ਮਾਂ ਦਾ ਨਹੀਂ ਹੋਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਜਾ ਸਕਦਾ, ਉਹ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ। ਮਜੀਠੀਆ ਇੱਧਰੋਂ ਸੁਣਦਾ ਤੇ ਇੱਧਰੋਂ ਕੱਢ ਦਿੰਦਾ। ਲਓ, ਤੁਹਾਡੀ ਵੀ ਵਧੀਆ ਮੁੱਛਾਂ, ਮੈਂ ਵੀ ਮੁੱਛਾਂ ਨੂੰ ਵੱਟ ਦੇ ਕੇ ਚੱਲਾਂ, ਜੇ ਹੈ ਜ਼ੋਰ ਤੇ ਦੇ ਕੇ ਦਿਖਾਵੇ ਮੇਰੇ ਤੇ ਪਰਚਾ। ਠਾ ਠਾ ਵੱਜੂ ਮੈਂ ਤੇ। ਮੈਨੂੰ ਨਹੀਂ ਇਹੋ ਜਿਹਿਆਂ ਦੀ ਚੜੀ ਲੱਥੀ। ਇਹ ਭਗਵੰਤ ਦੇ ਡਰਾਵੇ ਉਹ ਰਾਜੇ ਵੜਿੰਗ ਨੂੰ ਦਿਓ, ਇਹ ਹੋਰ ਨੂੰ ਦਿਓ, ਕਮਜ਼ੋਰ ਦਿਲਾਂ ਨੂੰ। ਮਜੀਠੀਏ ਨੂੰ ਇਹਨਾਂ ਦੀ ਕੋਈ ਚੜੀ ਲੱਥੀ ਨਹੀਂ। ਔਰ ਕੱਲ੍ਹ ਮਿੰਨਤਾਂ ਕੱਢ ਕੇ ਗਿਆ ਮਜੀਠੇ ਕਿ ਭਾਈ ਪੇੜ ਤੇ ਰੰਗ ਪੱਤੇ ਝੜ ਜਾਂਦੇ ਆ, ਰੰਗ ਬਦਲ ਜਾਂਦੇ, ਤੁਸੀਂ ਵੀ ਕਿਰਪਾ ਕਰ ਦਿਓ। ਕਿਉਂ ਮਿੰਨਤ ਕਰਨੀ ਪਈ? ਕਿਉਂਕਿ ਲੋਕਾਂ ਨੇ ਤਾਂ ਰਿਜੈਕਟ ਕਰਤਾ। ਕੱਲ੍ਹ ਤੁਸੀਂ ਹੈਰਾਨ ਹੋਵੋਗੇ, ਪਤਲਾ ਜਿਹਾ ਬਾਜ਼ਾਰ ਹੈ ਜੀ, ਸਵੇਰੇ ਇਹਨਾਂ ਨੇ ਸਾਰਿਆਂ ਦਾ ਕਾਰੋਬਾਰ ਮਾਰਿਆ। ਪਹਿਲਾਂ ਆ ਕੇ ਤਾਂ ਬੰਬ ਸਕੁਆਡ ਚਾਰ ਵਾਰੀ ਚੈੱਕ ਕਰਕੇ ਗਿਆ, ਫਿਰ ਉਹ ਜਿਹੜੀ ਗੱਡੀ ਤੇ ਚੜ੍ਹਦਾ, ਉਹ ਗੱਡੀ ਮਸਾਂ ਹੀ ਨਿਕਲਦੀ ਹੈ, ਲੋਕਾਂ ਦਾ ਸਾਰਾ ਸਮਾਨ ਚੁਕਾਤਾ। ਕੋਈ ਉੱਥੇ ਵਿਚਾਰੇ ਕੋਈ ਸਾਡੇ ਬਾਜ਼ਾਰ 'ਚ ਨਾ ਫੋਰਚੂਨਰ ਤੇ ਨਹੀਂ ਲੋਕ ਆਉਂਦੇ, ਕੋਈ ਸਾਈਕਲ ਤੇ ਆਉਂਦਾ, ਕੋਈ ਸਕੂਟਰ ਤੇ ਆਉਂਦਾ, ਉਹਨਾਂ ਸਾਰਿਆਂ ਨੂੰ ਕਿਹਾ ਚਲੋ ਬਾਹਰ ਇੱਥੋਂ ਸਭ, ਅੱਜ ਭਗਵੰਤ ਮਾਨ ਨੇ ਆਉਣਾ। ਸਵੇਰ ਦੀ ਉਹਨੂੰ ਉਡੀਕ ਸ਼ੁਰੂ ਹੋਈ, 9 ਵਜੇ ਤੋਂ ਪੁਲਿਸ ਨੇ ਬੈਰੀਕੇਡਿੰਗ ਕਰਤੀ, ਨਾ ਕੋਈ ਦੁਕਾਨਦਾਰ ਤੇ ਕੋਈ ਸੌਦਾ ਲੈਣ ਜਾਣ ਦਿੱਤਾ, ਨਾ ਕੁਛ। ਜਿੰਨਾ ਇੱਕ ਦਿਨ ਆਇਆ ਮਜੀਠੇ ਨੂੰ ਦੇ ਕੇ ਕੱਖ ਨਹੀਂ ਗਿਆ, ਲੋਕਾਂ ਦੀ ਦਿਹਾੜੀ ਮਾਰ ਕੇ ਗਿਆ, ਕਾਰੋਬਾਰ ਦਾ ਮਾਰ ਕੇ ਗਿਆ, ਜੋ ਉਹਦੀ ਪਾਲਿਸੀ ਹੈ ਪੰਜਾਬ ਲਈ। ਅੱਜ ਇੰਡਸਟਰੀਅਲਿਸਟ ਪੰਜਾਬ ਦਾ ਭੱਜ ਭੱਜ ਦੂਜੇ ਸੂਬਿਆਂ ਨੂੰ ਜਾ ਰਿਹਾ, because ਇਹ ਭਗਵੰਤ ਦੀ ਸੋਚ ਹੈ। ਮੈਂ ਇੱਥੇ ਇੰਡਸਟਰੀਅਲਿਸਟ ਨੂੰ ਪੁੱਛਦਾ, ਉਹ ਠੀਕ ਹੈ, ਉਹ ਰਿਕਾਰਡ ਤੇ ਨਹੀਂ ਆਉਣਾ ਚਾਹੁੰਦੇ। ਮੈਂ ਕਿਹਾ ਤੁਸੀਂ ਗਏ ਸੀ ਮੀਟਿੰਗ ਵਿਦ ਸੀਐਮ, ਕੀ ਹੋਇਆ? ਕਹਿੰਦਾ ਜੀ ਪਹਿਲਾਂ ਤਾਂ ਸਾਨੂੰ ਇੱਕ ਅਫਸਰ ਆ ਕੇ ਡੀਸੀ ਲਿਖ ਕੇ ਦੇ ਜਾਂਦਾ ਕਿ ਜੇ ਉੱਥੇ ਕੁਝ ਬੋਲੇ ਨਾ ਤੇ ਫਿਰ ਦੇਖਿਓ। ਪਹਿਲਾਂ ਕਹਿੰਦਾ ਸਾਨੂੰ ਡਰਾਉਂਦੇ ਆ, ਹੁਣ ਕਹਿੰਦਾ ਅਸੀਂ ਘਸੁੰਨ ਨੇੜੇ ਕੀ ਰੱਬ ਨੇੜੇ ਕੀ ਘਸੁੰਨ ਨੇੜੇ, ਜੇ ਬੋਲਾਂਗੇ ਤਾਂ ਇਹਨੇ ਮਗਰੋਂ ਨਹੀਂ ਸਾਨੂੰ ਢਾਹ ਲੈਣਾ। ਫਿਰ ਕਹਿੰਦਾ, ਮੈਂ ਕਿਹਾ ਕੀ ਪਾਲਿਸੀ ਬਣੀ? ਕਹਿੰਦਾ ਪਾਲਿਸੀ ਕੀ ਬਣਨੀ ਸੀ, ਚੁਟਕਲੇ ਸੁਣੇ ਤੇ ਲਾਫਟਰ ਵਿਦ ਭਗਵੰਤ ਤੇ ਘਰ ਵਾਪਸ।